ਜਾਨਵਰਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਵੀ ਕੋਈ ਖਤਰਨਾਕ ਆਇਆ ਵਾ, ਜਿਹੜਾ ਕੁੰਨੀ ਤੇ ਫੜਦਾ ਗਰਦਨ ਤੇ। ਮਨਜੀਤ ਠੋਲਾ ਜਿਹਾ ਵੀ ਐਂ ਮਾਰਦੀ ਆ ਗੋਲ ਗੱਪੇ ਵੀ ਕਿਤੇ ਟੁੱਟੇ ਨਾ ਜਾਵੇ ਗੋਲ ਗੱਪਾ। ਬਾਈ ਕਿੰਨੇ ਦੇ ਆ ਦੱਸ ਫਿਰ। ਬਾਈ ਤੂੰ ਮੇਰੇ ਗੈਲ ਠੇਕਾ ਹੀ ਕਰ ਲੈ।
ਮੈਂ ਤਾਂ ਉਹੀ ਕਹਿ ਦੇਣਾ, ਜਿੰਨੇ ਭਾਈ ਨੇ ਕਿਹਾ 10 ਦੇ ਚਾਰ।
ਨਹੀਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ। ਲਓ ਜੀ, ਲੱਗੇ ਤੇ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਨਾਲ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਜੁੜੇ ਵੇ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਬਲੌਗ ਨੂੰ ਫੁੱਲ ਸਪੋਰਟ ਕਰੋ ਜੀ ਤੇ ਵੱਧ ਚੜ੍ਹ ਕੇ ਲਾਈਕ, ਕਮੈਂਟ, ਸ਼ੇਅਰ ਵੀ ਕਰਿਆ ਕਰੋ ਜੇ ਤੁਹਾਨੂੰ ਵਧੀਆ ਲੱਗਦਾ। ਆਪਣੀਆਂ ਭੈਣਾਂ ਬਹੁਤ ਆਪਣੇ ਨਾਲ ਜੁੜੀ ਵੀਆਂ, ਬਹੁਤ ਸੋਹਣੇ ਕਮੈਂਟ ਕਰਦੀਆਂ, ਕਿਉਂਕਿ ਤੁਹਾਨੂੰ ਪਤਾ ਆਪਣੇ ਕੋਲ ਡਿੰਪਲ ਆਈ ਵੀ, ਉਹਦੇ ਕਰਕੇ ਵੀ ਬਹੁਤਾਂ ਨੇ ਕਮੈਂਟ ਕਰੇ ਵੇ। ਬਹੁਤ ਬਹੁਤ ਧੰਨਵਾਦ ਹੈ ਜੀ। ਐਦਾਂ ਹੀ ਕਮੈਂਟ ਕਰਿਆ ਕਰੋ ਤੇ ਸਾਡਾ ਸਾਥ ਜ਼ਰੂਰ ਦਿਓ। ਕਿ ਬਲੌਗ ਲੇਟ ਹੋ ਜਾਂਦਾ ਕਿਉਂਕਿ ਅੱਜ ਕੱਲ੍ਹ ਸੀਜ਼ਨ ਮੇਰਾ ਸ਼ੁਰੂ ਵੀ ਹੋ ਗਿਆ, ਕੁਛ ਗਰਮੀ ਹੈ, ਮੀਂਹ ਨਹੀਂ ਪੈ ਰਹੇ। ਤੁਹਾਨੂੰ ਪਤਾ ਫਿਰ ਮੈਂ ਸਵੇਰੇ ਨਿਕਲ ਜਾਂਦਾ ਤੇ ਸ਼ਾਮ ਨੂੰ ਆਉਂਦੇ ਹਨੇਰਾ ਹੋ ਜਾਂਦਾ। ਫਿਰ ਵੀ ਅਸੀਂ ਤੁਹਾਡੇ ਲਈ ਬਲੌਗ ਚਿੱਲ ਵੀ ਕਰਦੇ, ਫਨ ਵੀ ਕਰਦੇ ਤੇ ਤੁਹਾਡੇ ਨਾਲ ਗੱਲਾਂ ਬਾਤਾਂ ਵੀ ਕਰਦੇ ਹਾਂ ਅਸੀਂ। ਫਿਰ ਵੀ ਜ਼ਰੂਰ ਕਰਦੇ ਹਾਂ, ਚਾਹੇ ਇੱਕ ਦਿਨ ਨਹੀਂ ਤਾਂ ਡੇਢ ਦਿਨ ਬਾਅਦ ਬਲੌਗ ਆ ਜਾਊਗਾ, ਪਰ ਆਊਗਾ ਜ਼ਰੂਰ। ਜਿਹਦੇ ਵਿੱਚ ਅਸੀਂ ਮਨਜੀਤ ਨੂੰ ਤਾਂ ਹਰ ਇੱਕ ਗੱਲ ਪੁੱਛਣੀ ਓ ਪੁੱਛਣੀ ਜੀ। ਘਰ ਦੇ ਕੰਮ ਇਹ ਤੇ ਲੈਣੇ ਆ, ਇਹ ਲੱਗੀ ਥੋੜ੍ਹੀ ਕੁ ਮਚਲੀ ਜੀ ਹੁਣ, ਇਹ ਮੈਂ ਤੁਹਾਨੂੰ ਦੱਸ ਦਿੰਦਾ। ਚਲੋ ਕੋਈ ਨਹੀਂ, ਤੁਸੀਂ ਨਾਲ ਬਣੇ ਰਹੋ, ਆਪਾਂ ਹੁਣ ਗੱਲ ਇਹਨਾਂ ਨਾਲ ਹੀ ਕਰ ਲੈਂਦੇ ਹਾਂ। ਪਹਿਲਾਂ ਤਾਂ ਮਿਲੋ ਮਨਜੀਤ ਨੂੰ। ਹੋਰ ਬਾਈ ਮਨਜੀਤ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆ ਲਓ ਜੀ, ਅੱਜ ਐਤਵਾਰ ਹੈ, ਅੱਜ ਜਸਕਰਨ ਹੈ, ਬਹੁਤ ਸੋਹਣਾ ਦਮਾਲਾ ਬੰਨ੍ਹਿਆ, ਹਨੀ? ਦਮਾਲਾ ਕਹਿੰਦੇ ਨੇ? ਅੱਛਾ, ਇਹਦੇ ਬਈ ਚੁਆਇਸਾਂ ਐ ਬਹੁਤ ਤਕੜੀਆਂ ਤਕੜੀਆਂ। ਹੋਰ ਬਾਈ ਡਿੰਪਲ? ਹੋਰ ਕਿਆ ਬਣਦਾ? ਬਾਕੀ ਤੁਸੀਂ ਬੈਠੇ, ਤੁਸੀਂ ਦੇਖਿਆ ਤਾਂ ਹੋਣਾ ਕਿੰਨੇ ਸੋਹਣੇ ਕਮੈਂਟ ਆ ਰਹੇ ਬਾਈ, ਸਾਰੇ ਕਹਿ ਰਹੇ ਐ, ਕਿਉਂ ਉਹਨਾਂ ਨੂੰ ਤਾਂ ਪਤਾ ਹੈ ਆਪਣੀਆਂ ਭੈਣਾਂ ਨੂੰ ਵੀ ਬਿੰਦਰ ਤਾਂ ਕੱਦਾ ਇਹਨੂੰ ਚੈਨਲ ਬਣਾ ਕੇ ਦੇ ਦਿੰਦਾ, ਬਿੰਦਰ ਤਾਂ ਆਪ ਚਿੱਟਾ ਬੋਲਦਾ, ਠੀਕ ਨਹੀਂ? ਪੜ੍ਹਿਆ ਲਿਖਿਆ ਬੇਸ਼ੱਕ 10 ਹੈ ਊਂ ਕਿਤਾਬਾਂ 'ਚ ਮਨਜੀਤ ਉਹਨਾਂ ਵਾਸਤੇ ਕਹਿਣੇ ਨੂੰ, ਪਰ ਸਾਨੂੰ ਲੱਗੀ ਉਹ ਇੰਗਲਿਸ਼ 10ਵੀਂ 'ਚ ਜਾ ਕੇ, ABC ਵੀ ਨਹੀਂ ਸਿੱਖੇ ਅਸੀਂ ਛੋਟੀ ਬੜੀ।
ਉਹ ਤਾਂ ਹੁਣ ਉਹਦਾ ਡਿੰਪਲ ਵਗੈਰਾ ਵੀ ਬਣਾਉਣਾ ਹੈ।
ਹਾਂ, ਬਣਾ ਸਕਦੇ, ਬਣਾ ਕੇ ਪਾ ਦੇ ਕਰ ਤੂੰ ਡਿੰਪਲ। ਉਹ ਕਹਿੰਦੇ ਆ ਆਪਣੇ ਸਬਸਕ੍ਰਾਈਬਰ ਕਹਿੰਦੇ ਆ, ਕੋਈ ਚੱਕਰ ਨਹੀਂ, ਚਾਹੇ ਤੂੰ ਦਰਖਤ ਦਿਖਾ ਸਾਨੂੰ, ਚਾਹੇ ਪੱਥਰ ਦਿਖਾ, ਹੈਂ, ਚਾਹੇ ਕਹਿੰਦੇ ਬੱਕਰਿਆਂ ਪਰ ਪਹਾੜਾਂ ਨੂੰ ਛੱਡਦੇ ਆ, ਉਹ ਛੱਡੋ, ਉਹ ਵੀ ਦਿਖਾ ਦੇ ਕਰ, ਜਿਕਣਾ ਬੱਕਰਿਆਂ ਨੂੰ ਪਹਾੜਾਂ ਪਰ ਛੱਡਦੇ ਆ, ਪਹਾੜਾਂ ਨੂੰ ਬੱਕਰਿਆਂ ਪਰ ਛੱਡੇ ਕਰ ਤੂੰ, ਕੋਈ ਚੱਕਰ ਨਹੀਂ।
ਮਾਸੀ ਉਹ
ਠੀਕ ਹੈ ਨਾ? ਤੇ ਬਾਕੀ ਜੋ ਕੁਛ ਵੀ ਆ ਉੱਧਰ ਦੀ ਕੁਦਰਤੀ ਬਨਸਪਤੀ, ਦਰਖਤ ਹੋ ਗਏ, ਜਿਹਦੇ ਵਿੱਚ ਸਾਰਾ ਕੁਝ ਆ ਜਾਂਦਾ, ਉਹ ਦਿਖਾਇਆ ਕਰ ਰੋਜ਼ ਤੂੰ, ਇੱਕ ਬਲੌਗ ਦੇ ਦਿਆ ਕਰ। ਜੇ ਕਈ ਵਾਰ ਤੰਗ ਵੀ ਹੁੰਨੀ ਆ ਵੀ ਅੱਜ ਗੋਹਾ ਕੂੜਾ ਕਰਨਾ, ਕਹਦੇ ਆ ਜਾਓ ਭਾਈ ਮੈਨੂੰ ਤਸਲੇ ਚੁਕਾਓ, ਠੀਕ ਨਹੀਂ? ਕਮੈਂਟਾਂ ਰਾਹੀਂ ਚੁਕਾਓ, ਕੋਈ ਚੱਕਰ ਨਹੀਂ ਹੁੰਦਾ, ਸਾਰੇ ਸਾਥ ਦੇ ਰਹੇ ਪੂਰਾ ਬਾਹਰ ਤੇ, ਹੈ ਕਿ ਨਹੀਂ? ਆਪਣੇ ਡੀ ਨਾਂ ਤੇ, ਯੂਜ਼ਰ ਨਾਂ ਤੇ ਕਈ ਆਈਡੀਆਂ ਏ, ਬਹੁਤ ਭੈਣਾਂ ਬੜੇ ਬੜੇ ਕਮੈਂਟ ਪੰਜਾਬੀ ਚ ਕਰਦੀਆਂ, ਉਹਨਾਂ ਦਾ ਬਹੁਤ ਧੰਨਵਾਦ ਹੈ ਜੀ। ਹਾਂ ਜੀ ਹਾਂ, ਤੁਸੀਂ ਥੋੜ੍ਹੇ ਕੁ ਕਮੈਂਟ ਕਰੇ ਕਰੋ, ਥੋੜ੍ਹਾ ਫਰਕ ਪੈ ਜਾਣਾ ਇਹਨਾਂ ਪਰ ਲੱਗਦਾ। ਕਿ ਗੱਲ ਇਹ ਹੈ, ਇਹ ਹੈ ਥੋੜ੍ਹੀ ਕੁ ਸੰਗ ਦੀ। ਉੱਧਰ ਦੇ ਜਿਹੜੇ ਲੋਕ ਹੈ ਨਾ, ਇਨਸਾਨ ਬਹੁਤ ਵਧੀਆ ਸੱਚੇ ਦਿਲ ਦੇ ਹੈ, ਥੋੜ੍ਹੇ ਕੁ ਸੰਗਦੇ ਆ, ਉਹ ਇੰਨਾ ਇੱਧਰ ਨੂੰ ਨਿਕਲਦੇ ਨਹੀਂ, ਹੁਣ ਲੱਗ ਗਏ ਨਿਕਲਣ, ਹੁਣ ਫਰਕ ਪੈ ਗਿਆ, ਹੈ ਕਿ ਨਹੀਂ?
ਤਾਂ ਕਰਕੇ ਹੈ।
ਘੁੰਮੀ ਵੀ ਤਾਂ ਸਭ ਪਾਸੇ ਹੀ ਜਾਂਦੇ ਆ।
ਹਾਂ।
ਪਰ ਸੁਭਾਅ ਹੁੰਦਾ ਹੈ।
ਵੀ ਜਿੱਕਣਾ ਬੱਚੇ ਆ ਨਾ, ਉਹ ਬੱਚੇ ਘਰਾਂ, ਮੁੰਡਿਆਂ ਤਾਂ ਚੱਲ ਕੰਮ ਕਾਰ ਕਰਨਾ, ਉਹ ਤਾਂ ਨਿਕਲਦੇ ਆ ਬਾਹਰ, ਤੇ ਜਿੱਕਣਾ ਕੁੜੀਆਂ ਉਹ ਆਪਣੇ ਘਰ ਦੇ ਕੰਮ ਕਰਾਨੀਆਂ ਆਪਣੇ ਮਾਂ-ਬਾਪ ਨਾਲ, ਤਾਂ ਕਰਕੇ ਥੋੜ੍ਹਾ ਕੁ ਫਰਕ ਹੈ। ਹਾਂ ਭਾਈ, ਜੇ ਕੱਲ੍ਹ ਨੂੰ ਬਲੌਗ ਬਣਾਉਂਗੀ ਨਾ, ਤੈਂ ਪਸ਼ੂ ਦਾ, ਕਿਸੇ ਦੇ ਬੱਕਰੇ ਦਾ ਡੰਡਾ ਨਹੀਂ ਮਾਰਨਾ, ਫਿਰ ਤੈਨੂੰ ਲੋਕ ਗਲਤ ਕਮੈਂਟ ਕਰੂੰਗੇ, ਠੀਕ ਨਹੀਂ? ਕਮੈਂਟ ਆਇਆ ਵਾ, ਕਹਿੰਦੇ ਬਈ ਡਿੰਪਲ ਸਿਆਣੀ ਹੈ, ਆਪਣੇ ਇਹਨਾਂ ਦੇ ਮਾਂ-ਬਾਪ ਬਹੁਤ ਵਧੀਆ, ਚਾਚਾ ਚਾਚੀ ਬਹੁਤ ਵਧੀਆ ਹੈ, ਸਾਨੂੰ ਬਲੌਗ ਦਿਓ ਕੁਛ, ਉਹ ਕਹਿੰਦੇ ਹੈਲਪ ਵੀ ਹੋ ਜੂ ਤੁਹਾਡੀ, ਕੋਈ ਚੱਕਰ ਨਹੀਂ। ਮੈਂ ਤਾਂ ਜੀ ਐਗਰੀ ਹਾਂ ਤੁਹਾਡੀ ਗੱਲ ਨਾਲ। ਤੇ ਬਾਕੀ ਇਹਨਾਂ ਨੂੰ ਪੁੱਛ ਲੈਂਦੇ ਹਾਂ। ਬਾਈ ਮਨਜੀਤ, ਕੱਲ੍ਹ ਮੁੱਲਾਂ ਪਰ ਗਏ ਤੇ। ਤੇ ਅੱਗੇ ਜੀ ਤੁਹਾਨੂੰ ਨਾ 5 ਕੁ ਮਿੰਟ ਦਾ ਬਲੌਗ ਬਹੁਤ ਵਧੀਆ ਆਉਣਾ, ਜਿਹਦੇ ਵਿੱਚ ਨਾ ਮਨਜੀਤ ਉਹਨਾਂ ਨੇ ਕਿਆ ਕਰਿਆ ਨਾ, ਸ਼ਾਮ ਨੂੰ 4 ਕੁ ਵਜੇ ਮੁੱਲਾਂ ਪਰ ਤੋਂ ਆ ਕੇ ਦਵਾਈ ਲੈ ਕੇ ਆਏ, ਜਦ ਮਨਜੀਤ ਉਹਨਾਂ ਨੇ ਗੋਲ ਗੱਪਿਆਂ ਵਾਲਾ ਬਾਈ ਘਰੇ ਹੀ ਸੱਦ ਲਿਆ, ਚੱਲਣ ਦੇ ਬਸ ਰੇਲ ਬਣਾਤੀ ਬਾਈ ਇਹਨਾਂ ਨੇ। ਕਰਨਾ ਸਾਡੇ ਨੇ ਗੈਲ ਹਰਮਨ ਵੀ ਆ ਗਿਆ, ਤਾਂ ਤੁਹਾਨੂੰ ਬਲੌਗ ਨੂੰ ਫੁੱਲ ਵੋਚ ਕਰਿਓ ਹੁਣ, ਐ ਨਾ ਮੂਹਰੇ ਤੋਂ ਦੇਖ ਕੇ ਸਕਿੱਪ ਨਾ ਕਰਿਓ। ਜਿਹੜਾ ਕੱਲ੍ਹ ਕੱਪੜਾ ਜਿਹਾ ਲਿਆਏ ਤੇ ਕਰਤੀ ਸੈਟਿੰਗ ਕਰਦੀ?
ਸਭ ਕੁਝ ਕਰਦੇ।
ਹਾਂ, ਹੈ ਤਾਂ ਮਨਜੀਤ ਸਾੜੀ ਹਰਦੀ ਹੈ ਕਿਤੇ ਪਿੱਛਾਂ।
ਸਾਡੇ ਪਰਦੇ ਰਹਿ ਗਏ ਧੋਣੇ।
ਪਰਦੇ ਰਹਿ ਗਏ ਜੀ ਬਸ, ਪਰਦੇ ਵੀ ਇੰਨਾ ਘੁਮਾ ਘਮੂ ਦੇਣੇ, ਪਰ ਗਰਮੀ ਬਹੁਤ ਹੈ, ਮੀਂਹ ਨਹੀਂ ਪੈ ਰਿਹਾ ਜੇ, ਰੁਕ ਜਾਓ, ਕੋਈ ਚੱਕਰ ਨਹੀਂ। ਡਿੰਪਲ ਨੇ ਤਾਂ ਜਾਣਾ ਵੀ ਸੱਚ, ਕੱਲ੍ਹ ਨੂੰ ਜਾਣਾ ਨਾ, ਕੱਲ੍ਹ ਨੂੰ ਚਲੇ ਜਾਈਂ। ਅੱਜ ਦੇਖਦੇ ਜੀ, ਐਤਵਾਰ ਹੈ, ਸ਼ਾਮ ਨੂੰ ਦੁਪਹਿਰ ਤੋਂ ਬਾਅਦ ਤੁਹਾਨੂੰ ਬਲੌਗ ਇੱਕ ਹੋਰ ਆਊਗਾ, ਕੱਲ੍ਹ ਨੂੰ ਕਿਤੇ ਘੁੰਮਣ ਗਏ ਜੇ, ਤੇ ਬਾਕੀ ਚਿੱਲ ਚੁੱਲ ਵੀ ਕਰੂੰਗੇ।
ਜੇ ਗਏ।
ਹਾਂ, ਨਾ ਨਾ, ਜਾਊਂਗੇ 2-3 ਵਜੇ ਤੇ ਜਾਊਂਗੇ, ਜਾਊਂਗੇ, ਬਹੁਤ ਬੜਾ ਦਿਨ ਹੈ।
ਜਾਣਾ ਕਿੱਥੇ ਪਹਿਲਾਂ ਇਹ ਦੱਸੋ।
ਉਹ ਬਿੰਦਰਖ ਚੱਲੂਗੇ ਗੁਰਦੁਆਰਾ ਸਾਹਿਬ ਨੂੰ, ਕਿਤੇ ਚਿੱਲ ਕਰ ਲੂੰਗੇ, ਠੰਡੇ ਗੈਲ ਲੈ ਜੂੰਗੇ, ਪਾਣੀ ਸਕੰਜਮੀ ਨਿੰਬੂ ਬਣਾ ਕੇ ਚੱਲੂਗੇ।
ਉੱਥੇ ਲੈ ਜਾ, ਕਿਆ ਕਹਿੰਦੇ?
ਬਾ ਭੁੱਲ ਗਿਆ ਜੀ ਇਹ। ਚਲੋ ਬਣਨੀ ਨਹੀਂ ਤੇਰੀ ਗੱਲ।
ਸਿਸਵਾਂ ਡੈਮ।
ਹਾਂ, ਸਿਸਵਾਂ ਡੈਮ ਚੱਲੂਗੇ, ਠੀਕ ਹੈ। ਬੋਟ ਕਿਆ ਹੁੰਦੀ ਹੈ? ਹੈਂ? ਬਾਕੀ ਗੱਲਬਾਤ ਇਸ ਤਰ੍ਹਾਂ ਹੈ ਮਨਜੀਤ, ਹਾਂ, ਕਿਆ ਕਰਿਆ ਰਸੋਈ ਦਾ ਕਰਤੀ? ਲਓ ਜੀ, ਆਪਾਂ ਚੈਕਿੰਗ ਵੀ ਕਰ ਲਈਏ, ਠੀਕ ਹੈ।
ਆ ਵੀ ਕਮੈਂਟ ਪੜਿਆ ਹੋਣਾ।
ਹਾਂ।
ਵੀ ਅੱਜ ਕੱਲ ਕੋਈ ਨਹੀਂ ਜੀ ਰੱਖਦਾ।
ਹਾਂ, ਰੱਖਦਾ ਤਾਂ ਹੈ ਨਹੀਂ। ਉਹਨਾਂ ਐ ਕਿਹਾ, ਕਹਿੰਦੇ ਵੀ ਇਹਨਾਂ ਨੂੰ ਡਾਈਨਿੰਗ ਟੇਬਲ ਜਾਂ ਕਹਿੰਦੇ ਵੀ ਚਟਾਈਆਂ ਚਾਦਰਾਂ ਦੋ ਲਿਆ ਦਿਓ, ਜਿਹੜੇ ਨਾ ਥੱਲੇ ਐ ਵਿਛਾ ਕੇ ਉਹਦੇ ਉੱਪਰ ਸਮਾਨ ਕਹਿੰਦੇ ਇੱਕ ਜਗ੍ਹਾ ਰੱਖ ਲਓ ਖੂੰਜੇ 'ਚ।
ਜੋ ਮਰਜ਼ੀ ਹੈ, ਕੋਈ ਨਹੀਂ ਹੋਣਾ
ਨਾ ਨਾ, ਕਾਹਤੇ ਨਹੀਂ ਹੋਣਾ ਡਿੰਪਲ, ਐਂ ਹੀ ਹੋਊਗਾ ਨਾ ਫਿਰ। ਇੱਕ ਇਹਨਾਂ ਨੂੰ ਚਟਾਈ ਲੈ ਕੇ ਦੇ ਦੇਣੀ ਆਪਾਂ ਨੇ, ਜਿੱਥੇ ਲੋੜ ਹੈ ਉੱਥੇ ਹੀ ਬਸ ਥੱਲੇ ਵਿਛਾ ਕੇ ਉਹਦੇ ਉੱਪਰ ਰੱਖ ਦੇਣਾ ਸਮਾਨ, ਚਿਣ ਦੇਣਾ। ਦੇਖੋ ਤਾਂ ਜੀ, ਉਹ ਗੁੱਡੇ ਗਾਡੇ ਐਨ ਲਾਤੇ ਆ, ਸ਼ੋਅ ਪੀਸ ਬਣਵਾਉਂਗੇ ਆਪਾਂ ਜੀ, ਸੀਸਾ ਪਵਾ ਕੇ ਨਾ ਗਲਾਸ ਤੇ। ਉਹ ਦੇਖੋ ਕੰਸ ਪਰ ਕੱਪੜਾ ਵਿਛ ਗਿਆ, ਐਨ ਵਧੀਆ ਲੱਗ ਰਿਹਾ ਜੀ। ਹੁਣ ਮਾੜਾ ਥੋੜੋ ਹੈ, ਤਿੰਨ ਫੋਟੋਆਂ ਉੱਪਰ ਪਈਆਂ ਹੀ ਐ। ਇੱਧਰ ਵੀ ਆਪਣਾ ਜੇ ਆਪਾਂ ਧੂਪ ਬੱਤੀ ਲਾਉਂਦੇ ਆ, ਇੱਧਰ ਵੀ ਬਾਬਾ ਜੀ ਦੀ ਫੋਟੋ ਪਈਆਂ। ਕੁਛ ਨਹੀਂ ਹੁੰਦਾ, ਕੱਪੜਾ ਹੀ ਲੱਗਿਆ ਇੱਕ 10 ਮੀਟਰ ਆਪਾਂ ਵਿਛਾ ਤੇ ਆ ਜੀ। ਦੇਖੋ ਇਹਨਾਂ ਨੇ ਗੁੱਡੇ ਗਾਡੇ ਵੀ ਧੋ ਧੂ ਕੇ ਐਨ ਬਣਾ ਤੇ ਟੈਡੀ ਬੀਅਰ, ਐਨ ਗੱਲ ਬਣਾਤੀ ਜੀ ਗੱਲ, ਜਿਹਨੂੰ ਕਹੇ ਕਰਦੇ, ਵਧੀਆ ਲੱਗਿਆ ਜੀ ਮੈਨੂੰ। ਆਹ ਕਿਚਨ ਵੀ ਇਹਨਾਂ ਦੀ ਝਾਤ ਮਾਰ ਲੈਂਦੇ, ਕਿਚਨ ਦਾ ਕਰਿਆ ਕਿਆ ਇਹਨਾਂ ਨੇ। ਆਹ ਦੇਖੋ ਫਰਿੱਜ ਪਰ ਵੀ ਕਰਤੇ ਜੀ ਇਹਨਾਂ ਨੇ ਮੇਰੀ ਭੈਣੋ, ਵਧੀਆ ਬਣ ਗਈ ਨਾ ਜੀ ਗੱਲ। ਤੇ ਇੱਧਰ ਵੀ ਇਹਨਾਂ ਨੇ ਐਨ ਸੈਟਿੰਗ ਕਰਤੀ ਜੀ, ਹੈ ਨਾ ਜੀ, ਗੱਲ ਬਣ ਗਈ। ਵਾਹ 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 ਵਾਹ, ਗੁੱਡ ਹੋ ਗਿਆ ਜੀ, ਗੁੱਡ ਹੋ ਗਿਆ, ਵਧੀਆ ਹੋ ਗਿਆ। ਇਹਦੇ ਬਣਦੇ ਤਾਂ ਹੈ ਇਹਨਾਂ ਨੂੰ 10ਾਂ ਚ, ਪਰ ਅਸੀਂ ਤਾਂ 5-6 ਹੀ ਦਊਂਗੇ ਜੀ। ਜੇ ਪਹਿਲਾਂ ਹੀ 10 ਦੇ ਤੇ ਇਹਨਾਂ ਦਾ ਕੱਲ੍ਹ ਤੇ ਕੁਛ ਵੀ ਨਹੀਂ ਕਰਨਾ ਹੈ ਜੀ।
ਹੈਂ?
ਇਹ ਕੰਮ ਦੀ ਮੈਂ ਹੀ ਕਰ ਸਕਦੀ ਹਾਂ।
ਕਰਤਾ ਮੈਂ ਕਿਹਾ ਬੰਦੇ ਕਿਹਾ ਏ। ਹੈਂ? ਮੈਂ ਕਿਹਾ ਵੀ ਜੇ 10 ਪੁਆਇੰਟਾਂ ਚੋਂ 10 ਅਸੀਂ ਤੁਹਾਨੂੰ ਨਹੀਂ ਦੇ ਸਕਦੇ ਕਿਉਂਕਿ ਅਸੀਂ ਮਜਬੂਰ ਹਾਂ। ਬਾਕੀ ਸਾਡੇ ਦੇਖਦੇ ਆਪਣੇ ਗੱਲ ਸਾਰੀ ਛੱਡ ਦਿੰਦੇ ਆਪਾਂ ਆਪਣੇ YouTube family ਤੇ ਵੀ ਉਹ ਕਿੰਨੇ ਨੰਬਰ ਦਿੰਦੇ। ਮੈਂ ਤਾਂ 6 ਦਊਂਗਾ।
6 ਵੀ ਨਾ ਦੇ ਤੁਸੀਂ।
ਬਾਈ ਜੀ, ਜਿਹੜੇ ਜੱਜ ਬੈਠੇ ਨਾ, ਬਿੱਗ ਸ਼ੋਅ ਹੈ ਜਾਂ ਕੋਈ ਵੀ ਕਿਤੇ ਵੀ, ਉਹ ਜੇ ਵਧੀਆ ਵੀ ਕੋਈ ਗਾ ਕੇ ਸੁਣਾ ਦੇਵੇ ਨਾ, ਵਧੀਆ ਕੋਈ ਟੈਲੈਂਟ ਦਿਖਾ, ਉਹ ਵੀ 10 ਚੋਂ 8 ਦਿੰਦੇ, ਦੋ ਰੱਖਦੇ ਆ ਵੀ ਕਿਤੇ ਭੂਸਰ ਨਾ ਜਾਵੇ, ਹਾਂ, ਘਮੰਡ ਨਾ ਕਰ ਲਵੇ। ਅਸੀਂ ਮਜਬੂਰ ਹੈ ਜੀ। ਬਾਕੀ ਮੋਦੀ ਨੇ ਅਲਾਉਡ ਕਰਿਆ ਵਾ ਵੀ ਕੋਈ ਵੀ ਉਹ ਗਲਤ ਨਹੀਂ ਹੋਣਾ ਚਾਹੀਦਾ। ਤੇ ਬਾਕੀ ਤੁਹਾਨੂੰ ਪਤਾ ਜੀ, ਫੇਸਬੁੱਕ ਤੇ ਚੱਲੇ ਰਿਹਾ, ਬਹੁਤ ਖਬਰਾਂ ਚੱਲ ਰਹੀਆਂ ਜੀ। ਵਧੀਆ ਹੋ ਗਿਆ ਤਾਂ ਅੰਮ੍ਰਿਤਪਾਲ ਬਾਈ ਆਪਣੇ ਗੁਰਸਿੱਖ ਬੰਦਾ MP ਦੇ ਵਜੋਂ ਜਿੱਤ ਗਿਆ ਤਾਂ ਬਹੁਤ ਤਕੜੀ ਲੀਡ ਨਾਲ, ਪਰ ਸਾਰੀਆਂ ਸਰਕਾਰਾਂ ਜਿਹੜੀਆਂ ਬਹੁਤ ਗਲਤ ਚੱਲ ਰਹੀਆਂ। ਤੇ ਹੁਣ ਉਹਦੇ ਭਰਾ ਨੂੰ ਵੀ ਮਨਜੀਤ ਦੇਖਿਆ ਤੁਸੀਂ ਖਬਰਾਂ, ਧੱਕੇ ਦੇ ਨਸ਼ੇ ਦੇ ਵਿੱਚ ਚੱਕ ਲਿਆ। ਜਿੱਦਣ ਉਹਨਾਂ ਕੁਛ ਬੀਰ ਕੱਢਣੀ ਤੀ ਨਾ, ਉਹ ਤੋਂ ਇੱਕ ਦਿਨ ਪਹਿਲਾਂ ਹੀ ਕੁਛ ਲੱਗੇ ਤੇ ਕਰਨ। ਜਾਂ ਫਿਰ ਇੱਕ ਦੇਖੋ ਚਾਹ ਵਾਲੀ ਕੁੜੀ ਦਾ ਵੀ ਬਹੁਤ ਚੱਲ ਰਿਹਾ ਹਨਾ, ਪਤਾ ਤੁਹਾਨੂੰ? ਚਾਹ ਵਾਲੀ ਕੁੜੀ ਦਾ ਵਿਚਾਰੀ ਨੇ ਚੱਲ ਆਪਣਾ ਕੰਮ ਤੋਰਿਆ ਤਾਂ ਕੁਛ ਪਹਿਲਾਂ ਤੇ ਹੋਣਾ ਜੋ ਬੱਚਿਆਂ ਨੂੰ ਸਿਖਾਉਂਦੀ ਮਾਂ। ਪਰ ਮੈਂ ਉਹਦੇ ਚੋਂ ਇੱਕ ਗੱਲ ਨੋਟ ਕਰੀ ਹੈ, ਜੇ ਮਾਂ ਆਪਣੇ ਬੱਚਿਆਂ ਨੂੰ ਲੈ ਕੇ ਲੰਘ ਗਈ ਤੀ, ਅੱਜ ਬੱਚੇ ਬੜੇ ਹੋ ਕੇ ਕੰਮ ਕਰਦੇ ਤੇ ਕਰ ਰਹੇ, ਚੱਲ ਠੀਕ ਹੈ, ਵਧੀਆ ਗੱਲ ਹੈ ਜੋ ਦਿਖਾਇਆ ਗਿਆ। ਪਰ ਸਭ ਤੋਂ ਬੜੀ ਗੱਲ ਮੈਨੂੰ ਵਧੀਆ ਕਿਆ ਲੱਗੀ, ਉਹਨਾਂ ਆਪਣੇ ਬਾਪ ਬਾਰੇ ਮਾੜਾ ਇੱਕ ਗਲਤ ਕਿਹਾ ਤਾਂ ਵੀ ਉਹ ਨਸ਼ੇ ਕਰਦਾ, ਪਰ ਪਿੰਡ ਨੇ ਗਵਾਹੀ ਭਰੀ ਹੈ, ਬਾਪ ਗੁਰਸਿੱਖ ਨਿਕਲ ਗਿਆ ਅੰਮ੍ਰਿਤਧਾਰੀ, ਪਰ ਉਹ ਆਪਣੀ ਮਾਂ ਨੂੰ 80 ਸਾਲ ਦੀ ਨੂੰ ਸਾਂਭੀ ਬੈਠਿਆ। ਜੇ ਨਿਆਣੇ ਕੋਲ ਹੁੰਦੇ, ਨਿਆਣੇ ਨਹੀਂ ਤਾਂ ਸਾਂਭ ਸਕਦਾ ਕੋਈ। ਅੱਜ ਕੱਲ੍ਹ ਆਪਣੀ ਮਾਂ ਬਾਪ ਨੂੰ ਸਾਂਭਦਾ? ਨਹੀਂ ਸਾਂਭਦੇ ਸੌਖੇ ਜੇ ਨਾ ਸਾਂਭ ਹੁੰਨੇ ਕਹਿੰਦੇ, ਅਜੇ ਬੱਚਾ ਸਾਂਭ ਲੈਂਦੇ ਆ। ਪਹਿਲਾਂ ਦੇਖੋ ਬਚਪਨ, ਦੂਜਾ ਜਵਾਨੀ, ਤੀਜਾ ਬੁਢਾਪਾ, ਇੱਕ ਚੌਥਾ ਵੀ ਹੈ, ਫਿਰ ਚਾਰ ਪੈਰਾਂ ਤੇ ਕਹਿੰਦੇ।
ਜਿਹੜੇ ਨੇ ਆਪਣੇ ਮਾਂ ਬਾਪ ਸਾਂਭ ਲਏ ਨਾ, ਸਮਝ ਲੈ ਫਿਰ ਉਹ ਅੱਗੇ ਨੂੰ ਆਪਣੇ ਬੱਚੇ ਵੀ ਸਾਂਭ ਲੂਗਾ।
ਉਹਨੂੰ ਗੁਰਦੁਆਰਾ ਸਾਹਿਬ ਜਾਣ ਦੀ ਵੀ ਲੋੜ ਨਹੀਂ, ਜਿਹਨੇ ਮਾਂ ਬਾਪ ਦੀ ਸੇਵਾ ਕਰ ਲਈ। ਜਿਹੜੇ ਬੱਚੇ ਨੇ ਮਾਂ ਬਾਪ ਦੀ ਸੇਵਾ ਕਰ ਲਈ, ਉਹਨੂੰ ਗੁਰਦੁਆਰਾ ਜਾਣ ਕੀ, ਮਾਂ ਬਾਪ ਦਾ ਜਿਹੜਾ ਦਰਜਾ ਹੈ ਨਾ।
ਦੱਸ ਦੋ ਵੀ ਕਿੱਥੇ ਲੈ ਕੇ ਜਾਣਾ?
ਮੈਂ ਕਰਿਆ ਤਾਂ ਫੋਨ ਕੱਲ੍ਹ, ਟਿਕਟਾਂ ਲੱਗਿਆ ਤਾਂ ਮੈਂ ਬੁੱਕ ਕਰਾਉਣ ਗੋਏ ਦੀਆਂ ਜਾਂ ਗੁਜਰਾਤ ਦੀਆਂ।
ਫਿਰ ਤਾਂ ਸਭ ਤੋਂ ਹੀ ਵਧੀਆ।
ਉਹ ਫਿਰ ਮੈਂ ਸੋਚਿਆ ਵੀ ਬੱਸਾਂ ਬੁੱਸਾਂ 'ਚ, ਟ੍ਰੇਨਾਂ 'ਚ ਤਾਂ ਹੈਰਾਨ ਹੋ ਜਾਂਦਾ। ਡਿੰਪਲ, ਡਿੰਪਲ, ਤੈਨੂੰ ਵੀ ਉਲਟੀਆਂ ਲੱਗ ਜਾਂਦੀਆਂ ਹਨਾ, ਜੇ ਟ੍ਰੇਨ 'ਚ ਜਾਵੇ, ਗੱਡੀ 'ਚ ਹਨਾ?
ਟ੍ਰੇਨ 'ਚ ਨਹੀਂ ਲੱਗਦੀਆਂ।
ਹਾਂ, ਪਲੇਨ 'ਚ ਜਾਉਂਗੇ ਫੇਰ ਨਹੀਂ ਲੱਗਦੀਆਂ, ਪਰ ਆਪਾਂ ਨੇ ਦੂਆ ਕਰ ਲਿਆ, ਜਿਹੜੇ ਦਰੀਆਂ ਵਿਛਾਈ ਵੀਆਂ, ਸੀਟਾਂ ਨਹੀਂ ਹੁੰਦੀਆਂ ਉੱਪਰ, ਚਾਹੇ ਪੈ ਕੇ ਜਾਓ, ਕਿਸ ਤਰ੍ਹਾਂ ਹੀ ਜਾਓ। ਉਹ ਕਰਿਆ ਤਾਂ ਮੈਂ, ਉਹਦੇ 'ਚ ਆਪਾਂ ਨੂੰ ਟਿਕਟ ਮਿਲੀ ਓ ਨਹੀਂ।
ਕੋਈ ਗੱਲ ਬਣੀ?
ਇਹ ਪਲੇਨ ਨੂੰ ਮੈਂ ਕਿਹਾ ਵੀ ਟ੍ਰੇਨ 'ਚ ਤੁਹਾਨੂੰ ਉਲਟੀਆਂ ਲੱਗ ਸਕਦੀਆਂ ਐ, ਬੱਸਾਂ 'ਚ ਔਖਾ ਹੈ ਜਾਣਾ, ਗਰਮੀ ਦਾ ਟਾਈਮ ਹੈ। ਮੈਂ ਕਿਹਾ ਵੀ ਪਲੇਨ ਅਸੀਂ ਉਹ ਬੁੱਕ ਕਰਨਾ ਤਾਂ ਵੀ ਸੀਟਾਂ ਵਾਲਾ ਨਹੀਂ, ਜਿਹੜੇ 'ਚ ਦਰੀਆਂ ਵਿਛਾਈ ਵੀਆਂ, ਮੈਂ ਬੈਠੇ ਬੱਸ ਲੈਣ।
ਜਸ ਗੱਲ ਤਾਂ ਕਹਿੰਦਾ ਮਾਸੀ ਮੈਨੂੰ ਲੈ ਚੱਲ। ਮੈਂ ਕਿਹਾ ਸਕੂਲ ਕੌਣ ਜਾਊਗਾ?
ਹਾਂ, ਸਕੂਲ ਦਾ ਔਖਾ ਹੋ ਜਾਣਾ, ਟਿਊਸ਼ਨ ਵੀ ਤੇਰੇ ਸਾਹਮਣੇ ਹੁਣ ਬੰਦ ਹੋਈ ਵੀ ਹੈ। ਹੋਰ ਬਾਈ ਡਿੰਪਲ, ਚਾਚੀ ਦਾ ਤਾਂ ਫੋਨ ਆਂਦਾ ਹੋਣਾ ਹਨਾ?
ਚਾਚੀ ਦਾ ਫੋਨ ਆਂਦਾ ਹੋਣਾ, ਉਹ ਤਾਂ ਕਹਿੰਦੀ ਹੋਣੀ ਆ ਜਾ ਬਾਬਾ ਤੂੰ।
ਉਹ ਤਾਂ ਕਹਿ ਰਹੀ ਹੈ ਅੱਜ ਮੈਂ ਬੁਲਾ ਰਹੀ, ਕਹਿੰਦੀ ਆ ਜਾ।
ਹਾਂ, ਕੰਮ ਦਾ ਔਖਾ ਨਾ ਫਿਰ, ਉਹ 9-10 ਵਜੇ ਉੱਥੇ ਵੀ ਜਾਂਦੀ ਗੁਰਦੁਆਰਾ ਸਾਹਿਬ ਜੋੜ ਜੀ।
ਚੱਲ ਉਹ ਵੀ ਚੱਲ ਮੰਨਿਆ, ਫੇਰ ਵੀ ਘਰ ਬਾਰ ਔਖਾ ਹੋ ਜਾਂਦਾ।
ਜੀ ਨਹੀਂ ਲੱਗਦਾ, ਨਿਆਣੇ ਤਾਂ ਪਹਿਲਾਂ ਹੀ ਬਾਹਰ ਹੈ ਗੱਡੀਆਂ ਤੇ, ਇੱਕ ਚਾਚਾ ਤਾਂ ਘਰੇ, ਡਿੰਪਲ ਤੀ ਚਾਚੀ ਦੀ, ਇਹਨਾਂ ਦਾ ਚੱਲ ਦੋਹਾਂ ਦਾ ਐਂ ਵੀ ਚਾਚਾ ਆਪਣਾ ਕੰਮਕਾਰ ਤੇ ਨਿਕਲ ਜਾਂਦਾ ਉਹ ਵੀ ਕਦੇ ਕਦੇ, ਹੈਨੀ। ਉਹ ਤਾਂ ਕਹਿੰਦੀ ਹੋਣੀ ਆ ਜਾ ਬਾਈ। ਇੱਧਰ ਡਿੰਪਲ ਕਹਿ ਦਿੰਦੀ ਮੈਂ ਤਾਂ ਹੁਣ ਕੱਲ੍ਹ ਰਿਸ਼ਤੇਦਾਰਾਂ ਨੂੰ ਫੋਨ ਕਰ ਰਹੀ ਸੀ, ਹੈਨੀ, ਕਹਿੰਦੀ ਮੈਂ ਤਾਂ ਘੁੰਮਣ ਨਿਕਲੀ ਵੀ ਐ, ਕਹਿੰਦੀ ਬਾਈ ਮੈਂ ਤਾਂ ਰਹਿਣ ਆਈ ਵੀ 8-10 ਦਿਨ ਲਈ।
ਡਿੰਪਲ ਕਹਿੰਦੀ ਹਾਂ। ਨਾ ਕਿਹਦਾ ਫੋਨ ਆ ਰਿਹਾ ਸੀ ਬਾਅਦ?
ਇੱਥੇ ਤੇ ਆਇਆ ਤਾਂ ਕੋਈ ਮਾਮੇ ਦਾ ਪਤਾ ਨਹੀਂ ਕਿਹਦਾ।
ਮਾਮਾ ਜੀ ਦਾ। ਅੱਛਾ, ਘਰ ਨੂੰ ਕਰ
ਹਾਂ, ਕਹਿੰਦੀ ਘਰ ਨੂੰ ਕਾ ਤੁਸੀਂ ਚਲੇ ਜਾਓ ਜੇ ਜਾਣਾ, ਕਹਿੰਦੀ ਚਾਚੀ ਨੂੰ, ਕਹਿੰਦੀ ਮੈਂ ਕਹਿ ਤਿਆ ਮੰਮੀ ਨੂੰ ਵੀ ਮੈਂ ਨਹੀਂ ਆਂਦੀ ਜੇ 8-10 ਦਿਨਾਂ ਨਹੀਂ, ਉਹ ਫਿਰ ਨਿਕਲ ਵੀ ਨਹੀਂ ਹੁੰਦਾ ਉੱਧਰ ਤੇ।
ਹੈਂ ਨਾ। ਡਿੰਪਲ ਕਹਿੰਦਾ ਕੀ ਕਹਿ ਰਹੀ ਹੈ, ਕਹਿੰਦੀ ਨਾਲ ਚੱਲੋ ਬੀਬਾ ਜੀ ਦਾ ਜਨਮ ਨਾ ਕਿਹਦਾ ਕਿਹਦਾ ਦਾ ਹੁਣ ਬਾਬਾ ਜੀ ਦਾ ਜਨਮ ਦਿਨ ਦੇਖ ਕੇ ਕਹਿੰਦੀ ਜੈਸਾ ਛੱਡਣਾ ਮੈਨੂੰ, ਫਿਰ ਸ਼ਾਮ ਨੂੰ ਮੁੜ ਆਈ।
ਹੂੰ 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 ਸ਼ਾਮ ਨੂੰ ਨਹੀਂ ਮੁੜ ਹੁੰਦਾ ਉੱਥੇ ਤੇ ਬਾਈ, ਨਾ ਸਵੇਰੇ ਜਾ ਕੇ ਸ਼ਾਮ ਨੂੰ ਮੁੜ ਨਹੀਂ ਹੁੰਦਾ, ਨਾ ਰਸਤਾ ਏ ਮੁੜਨੇ ਵਾਲਾ। ਨੰਬਰ 2 ਬਾਈ ਔਖਾ ਏ, ਦੂਰ ਦਾ ਰਸਤਾ ਏ 2 ਘੰਟੇ ਵਾਲਾ।
ਨਹੀਂ ਉਹ ਵੀ ਜਾ ਨਹੀਂ ਹੋਣਾ ਥੋੜੇ।
ਜਾਉਂਗੇ ਹੁਣ ਆਪਾਂ, ਜਾਉਂਗੇ ਜਦ ਨਾ ਅੰਬੀਆਂ ਅੰਬੀਆਂ ਪੱਕ ਗਈਆਂ ਐਨ ਫਿਰ ਜਾਉਂਗੇ।
ਅੰਬੀਆਂ ਦਾ ਬਾਂਦਰਾਂ ਨੇ ਖਾ ਲੀਆਂ।
ਹੂੰ
ਉਹ ਤਾਂ ਨਵੇੜਤੀਆਂ ਬਾਂਦਰਾਂ ਨੇ।
ਹੈਂ,
ਚਾਚੀ ਕਹਿ ਰਹੀ ਸੀ ਗੱਲ।
ਅੱਛਾ, ਚਾਚੀ ਨੂੰ ਕਹਿ ਮਾੜੀ ਗੌਰ ਕਰ ਲੈ, ਕਹਿੰਦੇ ਇੱਕ ਦੋ ਅੰਬ ਹੈ ਜਿਹੜਾ ਲਾਗ ਵਾਲਾ।
ਹਾਂ, ਹੁਣ ਵਿਚਾਰੀ ਬਾਂਦਰਾਂ ਬਾਈ ਨੱਠੀ ਰਵੇ।
ਹਾਂ ਤਾਂ ਔਖਾ। ਇੱਕ ਉੱਧਰ ਬਈ ਸ਼ੇਰ ਵੀ ਆਇਆ ਵਾ, ਸ਼ੇਰ ਤਾਂ ਇੱਧਰ ਵੀ ਆਏ ਵੇ ਆਪਣੇ ਹੁਸ਼ਿਆਰਪੁਰ ਗੁਰਦਾਸਪੁਰ ਕਹਿੰਦੀ ਪਤਾ ਨਹੀਂ ਕਿੱਥੇ, ਅੱਜ ਵੀ ਦਿਖਾ ਰਹੇ, ਕਹਿੰਦੇ ਵੀ ਕੁੱਤੇ ਗਾਇਬ ਹੋ ਗਏ ਸਾਡੇ ਕੁੱਤੇ, ਕਹਿੰਦਾ ਅੱਗੇ ਸਾਡੇ ਕੋਲ ਕੱਖਾਂ ਕੱਖ ਵੱਢਣ ਆਉਣਾ ਖੇਤਾਂ 'ਚ ਆਉਂਦੇ ਤੇ ਕਹਿੰਦਾ ਉਹ ਵੀ ਨਹੀਂ ਆਉਂਦੇ ਦਿਨ 'ਚ ਸਾਡੇ ਪਿੱਛਾਂ ਹੁਣ, ਕਿਤੇ ਦੇਖ ਲਿਆ ਉਹਨਾਂ ਨੇ।
ਹੂੰ।
ਹੋਰ ਬਾਈ ਡਿੰਪਲ ਤੈਨੂੰ ਤੇਰਾ ਕੋਈ ਮੈਸੇਜ ਆਪਣੇ ਸਬਸਕ੍ਰਾਈਬਰਾਂ ਨੂੰ ਕੋਈ ਦੱਸ, ਕੋਈ ਸੋਚ ਕੇ।
ਕਹਿ ਹੁਣ ਮੈਂ ਚੱਲ ਜਾਣਾ ਕਿਤੇ ਘੁਮਾ ਘਮੂ ਲਿਆਓ।
ਹਾਂ ਫਿਰ ਪਾ ਦੇ ਕਰ, ਹੈ ਕਿ ਨਹੀਂ ਬਣਾ ਲੈ। ਕਈ ਦੇਖ ਬਈ, ਕਈ ਸਬਸਕ੍ਰਾਈਬਰਾਂ ਨੇ ਇੰਨਾ ਦਿਮਾਗ ਲਾਇਆ ਆਪਣੀਆਂ ਭੈਣਾਂ ਨੇ, ਪਤਾ ਕਿਆ ਕਿਹਾ ਏ, ਪੜ੍ਹੇ ਤੁਸੀਂ ਕਮੈਂਟ? ਕਹਿੰਦੇ ਜੇ ਬਿੰਦਰ ਨੂੰ ਨਹੀਂ ਪਤਾ ਉੱਥੇ ਮਾਲਾ ਜਾ, ਕਹਿੰਦੇ ਵੀ ਮਾਲਾ ਜਾ ਕੇ ਬਣਵਾ ਕੇ ਲਿਆ ਨੇਤਰ ਵੀਰ ਜੀ ਉਹਨਾਂ ਤੇ, ਉਹਨਾਂ ਨੇ 2-3 ਬਣਾਏ ਵੇ ਚੈਨਲ, ਕਹਿੰਦੇ ਉਹਨਾਂ ਨੇ ਸਾਨੂੰ ਬਣਾ ਕੇ ਦਈ ਤੀ ਆਈਡੀ।
ਕੋਈ ਜਬ ਹਾਂ ਭਾਈ ਤਾਂ ਬਣਵਾਣਾ ਹੈ।
ਬਾਰਾ ਕਹਿ ਨਹੀਂ ਬਣਦੀ ਸਟੇਟਸ ਹੈ ਨਾ, ਕਰਨ ਦਾ ਬਣਾ ਦਿੰਦੇ, ਉਹ ਤਾਂ ਤੈਨੂੰ ਪਤਾ ਹੀ ਹੈ ਐਡੀਟਿੰਗ ਕਰਨੀ ਹੈ ਨਾ, ਕੋਈ ਗਲਤ ਬੋਲਿਆ ਵਾ ਕੱਟਣਾ ਹੋ ਜਾਂਦਾ, ਹੋਰ ਕਿਆ, ਉਹ ਅਸੀਂ ਦੱਸ ਦਊਂਗੇ।
YouTube ਵਾਲਾ ਪਤਾ ਹੈ ਤੈਨੂੰ ਕੱਟਣੇ ਉਹਦਾ, YouTube ਵਿੱਚ ਜਿਹੜੇ ਆਪਾਂ ਕੁਛ ਚੱਕਣਾ ਹੋਣਾ।
ਉਹ ਪਾਵਰ ਟਰੈਕਟਰ ਰਾਹੀਂ ਪਾਉਂਦੇ, ਉਹਦੇ ਰਾਹੀਂ ਉਹਦੇ 'ਚ ਐਡੀਟਿੰਗ ਉਹਦੇ 'ਚ ਕਰਦੇ ਹਾਂ। ਜਿੰਨੇ ਵੀ ਆਪਣੀ ਫੈਮਿਲੀ ਹੈ ਘਬਰਾਓ ਨਾ, ਆਪਾਂ ਕੋਈ ਨਾ ਕੋਈ ਗੱਲ ਕੰਡਾ ਲਾਉਂਗੇ।
ਚਲੋ ਅੱਜ ਚੱਲਦੇ ਆ, ਅੱਜ ਨਾਲੇ ਬਣਾਵਾ ਲਿਆਨੇ।
ਹਾਂ, ਪਰ ਅੱਜ ਐਤਵਾਰ ਹੈ, 2 ਵਜੇ ਤੱਕ ਤਾਂ ਮੈਂ ਫਸਿਆ ਵਾਂ, 2 ਵਜੇ ਤੋਂ ਬਾਅਦ ਤੁਹਾਨੂੰ ਕਿਤੇ ਵੀ ਲੈ ਜਾਊਂਗਾ ਮੈਂ, ਚੱਲਿਓ, ਆਪਾਂ ਨਾ ਨਹੀਂ ਕਰਦੇ। ਚਲੋ ਠੀਕ ਹੈ ਜੀ, ਬਹੁਤੀਆਂ ਗੱਲਾਂ ਬਾਤਾਂ ਨਾ ਕਰਦੇ ਹੋਏ ਮਨਜੀਤ ਉਹਨੇ ਤਾਂ ਲੱਗ ਗਏ ਜੀ ਹੁਣ ਦਿਮਾਗ ਲੜਾਉਣ, ਇਹਨਾਂ ਮੈਨੂੰ ਘੇਰਨਾ। ਉੱਧਰ ਮੇਰੇ ਵੱਜ ਗਈ 10 ਦੁਕਾਨ 'ਤੇ ਜਾਣ ਲਈ ਵੀ, ਦੇਖ ਲਓ ਤੁਸੀਂ 11 ਨੂੰ 10:30 ਹੋ ਗਏ, ਅਤੇ ਇੰਨਾ ਤਾਂ ਕੋਈ ਨਾ ਕੋਈ ਸੱਪ ਕੱਢ ਲੈਣਾ। ਮੈਂ ਚੱਲਦਾ ਫਿਰ ਆਪਣਾ ਕੰਮ ਬਚਾ ਕੇ, ਐਂ ਕਹਿਣਾ ਉਹਦੇ ਭੀੜੀ ਜਿਹੀ ਗਲੀ ਨੂੰ ਨਿਕਲਦੇ ਹਾਂ ਅਸੀਂ, ਅਤੇ ਇਹਨਾਂ ਨੂੰ ਆਪਣੀਆਂ ਸਲਾਹਾਂ ਕਰਨ ਦਿਓ, ਹੈ ਕਿ ਨਹੀਂ?
ਅਸੀਂ ਤਾਂ ਕਰੇ ਲੈਣੀ।
ਹਾਂ, ਅਤੇ ਕੋਈ ਨਹੀਂ, ਅਸੀਂ 2 ਵਜੇ ਬਾਅਦ ਦੇਖੂਗੇ। ਚਲੋ ਠੀਕ ਹੈ ਜੀ, ਸਾਡੇ ਵੱਲੋਂ ਸਤਿ ਸ੍ਰੀ ਅਕਾਲ, ਅਤੇ ਅੱਗੇ ਬਲੌਗ ਅਟੈਂਡ ਕਰੋ।
2 ਵਜੇ
ਮਨਜੀਤ ਉਹਨਾਂ ਨੇ ਬੁਲਾਇਆ ਬਤਾ ਗੋਲ ਗੱਪਿਆਂ ਵਾਲਾ ਬਾਈ, ਹੈਂ, ਉਹ ਚੱਲ ਰਿਹਾ ਕੰਮ ਪੂਰਾ ਚਿੱਲ।
ਮੈਂ ਹੀ ਆ ਉਹ ਵੀ।
ਤੁਸੀਂ ਬਸ ਉਹਦੇ ਚੋਂ ਮੇਰੀਆਂ ਭੈਣਾਂ ਨੇ ਨਾ ਉਹ 5 ਮਿੰਟ ਦਾ ਹੋਣਾ, ਇਹ ਤੋਂ ਗਾਹਾਂ ਬਲੌਗ ਦੇਖ ਕੇ ਜਰੂਰ ਕਮੈਂਟ ਕਰਨਾ ਵੀ ਗੋਲ ਗੱਪਿਆਂ ਵਾਲਾ ਭਾਈ ਦਾ ਕੁਛ ਐਕਸਪੀਰੀਅੰਸ ਹੈਗਾ ਏ, ਕਿੱਦਾਂ ਗੋਲ ਗੱਪਾ ਭੰਨਣਾ ਜਾਂ ਭਰਨਾ, ਉਹ ਤੁਸੀਂ ਹੁਣ ਸਾਨੂੰ ਜਰੂਰ ਦੱਸਣਾ ਏ। ਚਲੋ ਠੀਕ ਹੈ ਜੀ।
ਮੈਂ ਕਿਹੜਾ ਗੋਲ ਗੱਪੇ ਖਿਲਾ।
ਯਾਰ ਅਸੀਂ ਤਾਂ ਤੈਨੂੰ ਕਿਹਾ ਏ, ਮੈਂ ਤਾਂ ਆਪਣੇ ਤੇ ਲੈ ਕੇ ਬਹਿ ਜਾਂਦੀ ਹਾਂ, ਉਹ ਤਾਂ ਅਸੀਂ ਹੁਣ ਬਲੌਗ ਵੇਖ ਕੇ ਦੱਸੂਗੇ, ਗੱਲ ਤਾਂ ਇੱਥੇ ਹੈ। ਚਲੋ ਠੀਕ ਹੈ ਜੀ, ਤੁਸੀਂ ਕਰੋ ਜੀ ਬਲੌਗ ਐਂਡ। ਜੀ ਬੰਦੇ ਆਪਣੇ ਕਹਿੰਦੇ ਤੇ ਕਹਿੰਦੇ ਵੀ ਗੋਲ ਗੱਪੇ ਖਾਣੇ ਆ, ਹੈਂ, ਤਾਂ ਫਿਰ ਹੁਣ ਕਰ ਕਿਆ ਸਕਦੇ ਤੇ ਜੀ, ਹੈ ਕਿ ਨਹੀਂ? ਬੰਦੇ ਆਪਣੇ ਕਹਿੰਦੇ ਗੋਲ ਗੱਪੇ ਖਾਣੇ ਆ, ਤੇ ਮੈਂ ਕਿਹਾ ਵੀ ਗੋਲ ਗੱਪਿਆਂ ਵਾਲੇ ਬਾਈ ਨੂੰ ਘਰੇ ਹੀ ਬੁਲਾ ਲੈਂਦੇ ਜੇ, ਹੈ ਕਿ ਨਹੀਂ ਕਰਨ ਬਾਈ? ਇੰਜੋਏ ਤਾਂ ਕਰਨਾ ਹੀ ਹੈ ਫਿਰ।
ਕਿੰਨੇ ਦੇ ਹੋ ਗਏ?
ਹਾਂ, ਕਿੰਨੇ ਦੇ ਹੋ ਗਏ ਬਾਈ? ਇੱਧਰ 10 ਰੁਪਏ ਦੇ ਚਾਰ। ਇੱਧਰ ਹਰਮਨ ਬਾਈ ਵੀ ਆਇਆ ਵਾ। ਹਾਂ, ਦੇਖਿਆ ਜੀ ਫਿਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਹੋਰ ਬਾਈ ਕਰਨਾ ਚੱਲਦਾ ਕੰਮ ਹੈ ਨਾ? ਕਿੰਨੇ ਕਿੰਨੇ ਦੇ ਕਰੇ ਆ ਕਿ ਅਣਗਿਣਤੇ ਕੰਮ ਬਾਅਦ ਚ ਕਰਨਾ ਹਿਸਾਬ ਕਿਤਾਬ? ਹੈਂ ਹਰਮਨ, ਬਾਅਦ ਚ ਕਰਨਾ ਹਿਸਾਬ ਕਿਤਾਬ ਕਿ ਪਹਿਲਾਂ ਹੀ? ਜਿਹੜੀ ਮੇਰੀ ਭੈਣ ਨੂੰ ਐ ਨਾ ਇਹਨਾਂ ਦੇ ਹੱਥ ਦਾ ਟੇਸਟ ਦੇਖਣਾ ਤਾਂ ਕਮੈਂਟ ਕਰ ਦਿਓ।
5 ਰੁਪਏ ਦੇ ਦੋ ਆ ਬਾਈ, ਜੁਰਮਾਨਾ ਲਾਓ ਇਹ ਪਾ।
ਐ ਪਾ ਲਾਓ ਕਿ ਤੈਨੂੰ ਲੱਗ ਰਿਹਾ 10 ਦੇ 4 ਐ, ਤੈਨੂੰ 5 ਦੇ 2 ਹੀ ਮਿਲਣੇ ਆ।
2 ਰੁਪਏ ਦੇ ਦੋ ਹੋਣੇ ਚਾਹੀਦੇ।
ਹੈ ਕਿ ਨਹੀਂ? ਆਜੋ ਆਜੋ ਬਾਈ, ਲਾਗ ਨੂੰ ਆਜੋ।
ਡਿੰਪਲ ਉੱਠਿਆ।
ਪਰ ਇੱਕ ਗੱਲ ਹੋਰ ਵੀ ਗੱਲ ਹੈਗੀ ਐ ਮਨਜੀਤ, ਮੈਂ ਪਹਿਲਾ ਬੰਦਾ ਦੇਖਿਆ ਗੋਲ ਗੱਪਿਆਂ ਵਾਲਾ ਬਾਈ, ਉਹਦੇ ਕੋਲ ਨਹੀਂ ਰੇਹੜੀ ਹੁੰਦੀ ਐ, ਦੋ ਚਾਰ ਡੱਬੇ ਜੇ ਭਰੇ ਵੇ ਪਾਣੀ ਦੇ ਹੁੰਨੇ ਆ, ਨਹੀਂ ਟਿੱਕੀਆਂ ਹੁੰਦੀਆਂ ਹਰਮਨ, ਹਨੀ ਉਹ ਦੇਖ ਵੀ ਲੋ, ਤੁਹਾਨੂੰ ਤਾਂ ਕੱਦੂ ਮਨੂੰ ਘੁਮਾ ਕੇ ਤਾਂ ਗੋਲ ਗੱਪੇ ਖਿਲਾਈ ਜਾਂਦੀ ਆ। ਹੈਂ? ਦੇਖੋ ਤਾਂ ਸਹੀ ਬਾਈ।
ਮਿੰਜੇ ਪਟਾਕ ਲਗਵਾਏ ਮੈਂ ਤੇ ਜੋ।
ਹਾਂ, ਉਹ ਨਹੀਂ ਕੱਦੂ ਵਿੱਚ ਉਹਦੇ ਕੱਦੂ ਵੀ ਗਏ। ਲੈ ਲੈ ਬਈ, ਜੱਸ ਕਰਨਾ ਵੀ ਚੱਲ ਰਿਹਾ ਨਾਲੇ। ਲਓ ਜੀ ਗੱਲ।
ਭਾਈ ਦੀ ਸਪੀਡ ਨਹੀਂ ਹੈਗੀ।
ਹਾਂ, ਉਂਗਲੀ ਤਾਂ ਮਨਜੀਤ ਐ ਮਾਰਦੀ ਜੀਕਣਾ ਕੁਛ ਭੰਨੇ ਕਰਦੇ ਲੈ।
ਹਰਮਨਦੀਪ।
ਹੈਂ?
ਲੈ।
ਹਰਮਨ ਬਾਈ ਢਿੱਲਾ ਜਿਹਾ ਕਾਹਤੇ ਪੈ ਗਿਆ? ਮੈਨੂੰ ਐ ਲੱਗਦਾ ਵੀ ਬਾਈ ਉਹ ਗੋਲ ਗੱਪਿਆਂ ਵਾਲਾ ਢਿੱਲਾ ਹੈ ਨੀ, 10 ਮਿੰਟ ਬਾਅਦ ਗੋਲ ਗੱਪਾ ਆਉਂਦਾ ਹੈ ਨੀ। ਬਾਕੀ ਹਸੀ ਨਾ ਹੁਣ ਕਿਤੇ ਘੰਟ ਮਾ ਫਸ ਜਾਵੇ।
ਤੈਂ ਹਸਾ ਕੇ ਕਢਾ ਦੇਣਾ, ਕਿਆ ਫਾਇਦਾ ਹੋਈਓ।
ਨਹੀਂ ਨਹੀਂ, ਸਾਡਾ ਬੰਦਾ ਢਿੱਲਾ ਨਾ, ਗੋਲ ਗੱਪਿਆਂ ਵਾਲਾ ਬਾਈ ਢਿੱਲਾ ਏ। ਉਹ ਆ ਤਾਂ ਲਈ ਵੀ ਕਾਫੀ ਲਿਫਾਫੇ ਬੈਠੀ ਮਨਜੀਤ ਹੈ। ਮਨਜੀਤ ਕਿਤੇ ਫਰਿੱਜ ਮਾ, ਕਿਉਂਕਿ ਅਸੀਂ ਗਏ ਤੇ ਜੀ ਅੱਜ ਮੁੱਲਾਂਪੁਰ ਦਵਾਈ ਲੈਣ ਮਨਜੀਤ ਦੀ, ਤੇ ਅਸੀਂ ਸੋਚਿਆ ਡਿੰਪਲ ਵੀ ਆਈ ਵੀ ਆ ਭਾਈ, ਇਹਨਾਂ ਨੇ ਕੰਮ ਖਿੱਚਿਆ ਵਾ ਪੂਰਾ ਤਾਂ ਸਾਫ ਸਫਾਈ ਦਾ। ਉਹ ਬੰਦਾ ਤਾਂ ਲੱਗ ਗਿਆ ਹਾਜ਼ਮ ਕਰਨ ਲੱਗ ਗਿਆ। ਉੱਥੇ ਨਾ ਮਾਰ ਕੰਧ ਪਰ ਪੁੱਤ ਨਾ।
ਹਰਮਨ ਲੈ ਲੈਣਾ।
ਹੁਣ ਹਰਮਨ ਨੇ ਮੈਨੂੰ ਬੈਠਣਾ। ਮੇਰੇ ਗੱਲ ਤੂੰ ਠੇਕਾ ਹੀ ਕਰ ਲੈ, ਮੈਨੂੰ ਰਜਾ ਦੇ, 100 ਰੁਪਿਆ ਲੈ ਲਈ।
ਓ ਜਸਕਰਨ।
ਹੈਂ? ਹਾਂ, ਪਾਣੀ ਕਿਹੜਾ ਪੀਣਾ ਤੈਂ ਪੁੱਤ?
ਰੱਜ ਗਿਆ।
ਪੈਸੇ ਦੇਤੇ ਬਾਈ ਹਰਮਨ? ਹਾਂ।
ਮੈਂ ਪੁੱਛ ਰਹੀ ਹਰਮਨ ਨੂੰ, ਮੈਂ ਰੱਜ ਗਿਆ। ਹਰਮਨ ਕਹਿੰਦਾ
ਰੱਜਿਆ ਨਹੀਂ ਹੈ, ਆ ਜਾ ਫਿਰ।
ਰੱਜ ਗਿਆ।
ਰੱਜ ਗਿਆ? ਪੈਸੇ ਫਿਰ ਲਿਖਾਣੇ, ਕਹਿ ਦੇ ਮੋਦੀ ਵਾਲੇ ਖਾਤੇ 'ਚ ਲਿਖ ਲਈ ਨੀ, ਕਹਿ ਦੇ ਤੂੰ।
ਮੋਦੀ ਦਊਗਾ ਬਸ।
ਹਾਂ, ਮੋਦੀ ਦਊਗਾ ਬਾਈ ਪੈਸੇ। ਸੋਹਣਾ ਸੋਹਣਾ ਬਾਈ ਹਰਮਨ ਬੋਲਿਆ।
ਮੋਦੀ ਮੋਦੀ ਕੋਈ ਵੀ ਦਿੰਦਾ ਹੈਗਾ। ਮੇਰੇ ਮੈਨੂੰ ਦੇ ਦੋ।
ਹਾਂ ਹਾਂ।
ਭਗਵੰਤ ਮਾਨ ਦੇ ਦੂਗਾ।
ਆਪ ਭਗਵੰਤ ਮਾਨ ਦਊਗਾ। ਲੈ ਬਈ, ਹਰਮਨ ਤਾਂ ਸਾਡਾ ਨਾ ਹੁਣ ਵਾਲੀਬਾਲ ਲਿਆਇਆ, ਫੁੱਟਬਾਲ ਹੁਣ ਖੇਲਣ ਜਾਣਾ। ਸਿੰਪਲ ਪਾਣੀ ਪੀਣਾ ਪੁੱਤ, ਅੰਦਰ ਪੀ ਲੈ ਜਾਂ ਲਾਲ ਜਿਹਾ ਜੱਗ ਕੱਢ ਕੇ।
ਪੀਣਾ ਕਿ
ਆਹ ਪੀਣਾ? ਹਾਂ, ਆਹ ਦੇ ਦੇ ਇਹਦੀ ਕੋਲੀ, ਮੈਂ ਦੇ ਇਹਨੂੰ ਥੋੜ੍ਹਾ ਜਿਹਾ। ਹਾਂ, ਚੱਲ।
ਜਸਕਰਨ।
ਇਹ ਤਾਂ ਵਧੀਆ ਹੁੰਦਾ ਪੁੱਤ ਪਾਣੀ, ਇਹ ਹਾਜ਼ਮੇਦਾਰ ਹੁੰਦਾ। ਤਾਂ ਕਿਆ ਏ ਮਨਜੀਤ, ਕਿੰਨੇ ਇਹ ਇੱਕ ਲਿਫਾਫੇ 'ਚ ਕਿੰਨੇ ਭਲਾ ਤੈਨੂੰ ਪਤਾ?
ਬਈ ਪਤਾ ਨਹੀਂ ਕਿੰਨੇ ਪਏ।
20 ਹੋਣੇ, 20। 100 ਦੇ 40 ਆਏ ਤੇ। ਦੇਖ ਲਓ ਜੀ ਕਿਆ ਚੀਜ਼ ਹੈ ਇਹ। ਕਿਸੇ ਟਾਈਮ ਆ 10 ਦੇ 10 ਹੁੰਦੇ ਤੇ, ਫਿਰ 8 ਹੋਏ, 5 ਹੋਏ, ਹੁਣ 4 ਨਾ 6 ਹੋਏ, ਫਿਰ 4, ਹੈ ਨਾ? ਤੇ ਬਾਈ ਖਿੱਚਿਆ ਪਿਆ ਕੰਮ ਗੋਲ ਗੱਪੇ ਵਾਲੇ ਭਾਈ ਨੇ।
ਲੈ ਡਿੰਪਲ ਪਹਿਲੇ।
ਨਾ ਉਰੇ ਮੈਕਸਿਮਾ ਤੇ ਤੂੰ ਲਿਆਏ ਕਰ ਰੋਜ਼।
ਖੁੱਲਾ ਖੁੱਲਨੇ ਖਾਸੇ ਹੈ ਤਾਂ।
ਪਰ ਇੱਕ ਦੇਖ ਲਿਓ, ਇੱਕ ਪੁੱਛ ਵੀ ਲਓ ਬਾਈ, ਤੇਰਾ ਮਨ ਤਾਂ ਨਹੀਂ ਕਰਦਾ ਖਾਣੇ ਨੂੰ? ਨਹੀਂ, ਜਿਹੜੇ ਵੇਚਦੇ ਹੁੰਦੇ ਉਹ ਤਾਂ ਕਦੀ ਖਾਂਦੇ ਹੀ ਨਹੀਂ। ਤੇਰਾ ਤਾਂ ਨਹੀਂ ਮਨ ਕਰਦਾ? ਡਿੰਪਲ ਮਾੜਾ ਪੁੱਛੀ ਇਹਨੂੰ ਕਿ ਤੇਰਾ ਤਾਂ ਨਹੀਂ ਕਰਦਾ? ਕਰਦਾ ਤਾਂ ਹੋਊਗਾ ਇਹਦਾ ਮਨ, ਹਨਾ ਮਨਜੀਤ?
ਅੱਜ ਤਾਂ ਮੈਂ ਖਿਲਾਣੇ ਪਰ ਹੈ।
ਹਾਂ।
ਚਲੋ ਚਲੋ, ਹੁਣ ਤੁਸੀਂ ਵੀ ਚੱਕੋ ਗੋਲੀ ਜੀ।
ਮੈਂ ਨਹੀਂ, ਮੈਂ ਤਾਂ ਐਂ ਕਹਿਣਾ ਵੀ ਦੇਖ ਲਿਫਾਫੇ 'ਚ ਨਾ ਮੈਂ ਇਕੱਠੇ ਜੇ ਕਰਕੇ ਐਂ ਇਕੱਠੇ ਜੇ ਕਰਕੇ ਮੈਂ ਖਾ ਲੈਂਦਾ ਪਹਿਲਾਂ।
ਇੱਕ ਮਿੰਟ, ਇਨਾਮ ਦਊਂਗੇ ਅਸੀਂ ਜੇ 1 ਮਿੰਟ ਦੇ ਅੰਦਰ ਅੰਦਰ ਇਹ ਸਾਰੇ ਗੋਲ ਗੱਪੇ ਖਾ ਲਵੇ।
ਹੈਂ? ਕਿੰਨੇ ਦਊਂਗੀ?
ਹੈ?
ਕਿੰਨਾ ਇਨਾਮ?
ਉਹਦਾ ਮੈਂ ਆਪੇ।
ਇੱਕ ਮਿੰਟ ਚ ਚਾਰੇ ਖਾ ਕੇ ਦਿਖਾ ਦਿਓ।
ਪੱਕੀ ਗੱਲ ਹੈ? ਭਰ ਕੇ ਰੱਖ ਦੇ, ਮੈਂ ਖਾਊਂਗਾ।
ਨਾ।
ਹਾਂ, 7।
ਸੱਤ।
ਹੁਣ ਤੂੰ ਤਾਂ ਵੱਧ ਰਿਹਾ ਫਿਰ ਤੂੰ।
ਪਲੇਟ ਵਿੱਚ ਗੋਲ ਗੱਪੇ ਰੱਖੋ।
ਹਾਂ ਹਾਂ, ਉਹ ਤਾਂ ਖਾ ਹੁੰਨੇ ਐ ਨਹੀਂ, ਪਹਿਲਾਂ ਭਰ ਕੇ ਦੋ ਪਲੇਟ ਜਿੰਨੇ ਖਾਣੇ ਫੇਰ ਖਾ ਹੋਣੇ।
ਇਸ ਤਰ੍ਹਾਂ ਪੰਜ ਪੰਜ ਦੇਖੋ ਦੇਖੋ ਕਿਹਨੇ ਪਹਿਲਾਂ ਖਾਣਾ। ਨਾ, ਇੱਕ ਦਾ ਵੀ ਹੁੰਦਾ ਵੀ ਉਹਨੇ ਇੰਨੇ ਮਿੰਟ ਵਿੱਚ ਇੰਨੀ ਆਹ ਖਾਣੇ ਖਾ।
ਖਾਣੇ ਫਿਰ ਭਰ ਕੇ ਰੱਖਿਆ ਵਾ ਹੁੰਦਾ। ਉਹ ਐ ਨਹੀਂ ਵੀ ਤੂੰ ਘੰਟੇ 'ਚ ਭਰ ਰਹੀ ਉਰੇ, ਤੈਨੂੰ ਤਾਂ ਐਕਸਪੀਰੀਅੰਸ ਵੀ ਨਹੀਂ ਹੈ ਬਾਈ।
ਕਿਆ ਖਾ
ਉਹਦਾ ਕਿਆ ਹੈ, ਅਸੀਂ ਜਦ ਜਿੰਨੇ ਮਰਜ਼ੀ ਟਾਈਮ ਭਰ ਕੇ ਰੱਖੀਏ ਖਾਣੇ ਨੂੰ ਅਸੀਂ ਜਦ
ਨਾ ਨਾ, ਪਹਿਲਾਂ ਭਰ ਕੇ ਰੱਖਣੇ ਪੈਣੇ, ਭਾਵੇਂ 100 ਰੱਖ ਲੈ।
ਲੈਣਾ ਨਹੀਂ ਹੋਰ।
ਇੱਕ ਨਾਲੇ ਗੱਲ ਹੋਰ ਵੀ ਹੈ ਬਾਈ, ਆਪਣਾ ਜੇ ਖਾਣੇ ਖਿਲਾ ਦੇ, ਨਹੀਂ ਤਾਂ ਸਾਡੇ ਤਾਂ ਨਿਆਣੇ ਵੀ ਨਾਰਾਜ਼ ਕਰਤੇ। ਨਾ ਤੈਨੂੰ ਕੋਈ ਐਕਸਪੀਰੀਅੰਸ ਹੈ, ਨਾ ਕਾਸੀ ਦਾ ਪਤਾ ਹੈ।
ਜਿਹਨੇ ਖਾਣੇ ਖਾਓ, ਨਹੀਂ ਆਪਣੇ ਖਾਓ।
ਹਾਂ, <laughs> ਮਨਜੀਤ ਦਾ ਆਪਣਾ ਜੀ ਕਰਿਆ ਆ ਹੁਣ। <laughs> ਚਲ ਕੋਈ ਨਹੀਂ।
ਲੈ ਡਿੰਪਲ ਰੱਖ ਲੈ।
ਲਓ ਜੀ, ਇਹ ਵੀਡੀਓ ਵੀ ਸ਼ੇਅਰ ਕਰਤੀ ਤੁਹਾਡੇ ਨਾਲ।
ਉਹ ਇੰਨੇ ਪਏ ਇਹ।
ਉਹ ਖਾਸੇ ਪਏ ਐ, ਇੱਕ ਇੱਕ ਲਫਾਫਾ ਪੂਰਾ ਪਿਆ, ਚੱਕ ਦੋ ਕੰਮ।
ਹੱਦ ਹੋ ਗਈ ਤੁਹਾਡੀ, ਫੜੋ ਫੜੋ।
ਬਾਈ ਹਰਮਨ, ਸਕੂਲ 'ਚ ਜਾਂਦੇ ਕਿਸ ਤਰ੍ਹਾਂ ਹੈ ਸਕੂਲ? ਗਰਮੀ ਗੁਰਮੀ ਤਾਂ ਨਹੀਂ?
ਗਰਮੀ ਤਾਂ ਬਹੁਤ ਲੱਗਦੀ, ਗਰਮ ਇੰਨੀ ਗਰਮ ਹਵਾ ਲੱਗਦੀ ਨਾ।
ਨਹੀਂ ਮੈਂ ਬਸ।
ਤੁਸੀਂ ਐਂ ਕਰੇ ਕਰੋ, ਅਸੀਂ ਨਾ ਕੱਲ੍ਹ ਦੇਖਿਆ ਇੱਕ ਟੈਂਪੂ ਦੇ ਪਿੱਛਾ ਨਾ ਉਹ ਬੰਨਿਆ ਉਹਦਾ ਕੂਲਰ। ਨਹੀਂ ਝੂਠ ਹੈ ਗੱਲ ਕਰਨ ਨੂੰ ਪੁੱਛ ਲੈ।
ਪਰ ਜਸਕਰਨ ਕੱਟਣਾ ਪਤਾ।
ਤਿੰਨ ਪਹੀਆ ਟੈਂਪੂ ਦੇ ਪਿੱਛਾ ਦਿਖਾਇਆ ਨਾ ਬਾਈ ਤੈਨੂੰ ਕੂਲਰ ਬੰਨਿਆ ਵਾ।
ਹਵਾ ਹਵਾ ਆਉਂਦੀ।
ਤੂੰ ਆਪਣਾ ਛੋਟਾ ਕੂਲਰ ਮੰਗਾ ਲੈ, ਢੂਹੀ ਪਰ ਲਾ ਲੈ ਪਿੱਛਾਂ, ਠੀਕ ਹੈ? ਜਿਕਣਾ ਸਪਰੇਅ ਵਾਲਾ ਪੰਪ ਲਟਕਾਏ ਕਰਦੇ ਹਾਂ, ਠੀਕ ਹੈ ਨਾ?
ਇਹਦਾ ਤਾਂ ਕਰਦਾ।
ਮੈਡਮ ਨੂੰ ਵੀ ਕਹਿ ਦੀ ਜਾ ਕੇ ਵੀ ਬਾਈ ਮੇਰੇ ਕੋਲ ਨਹੀਂ ਆਉਣਾ ਤੁਸੀਂ, ਮੈਂ ਆਪਣੀ ਹਵਾ ਦਾ ਪ੍ਰਬੰਧ ਆਪ ਕਰਿਆ। ਕਹਦੇ ਤੁਸੀਂ ਤਾਂ ਮਾਰ ਦੇਣਾ ਸਾਨੂੰ ਗਰਮੀ 'ਚ। ਅਜੇ ਤਾਂ ਇੱਕ ਲਫਾਫਾ ਹੀ ਨਹੀਂ ਖਾ ਹੋਇਆ ਤੁਹਾਤੇ, ਕੋਈ ਫਾਇਦਾ ਨਹੀਂ ਥੋੜਾ। ਪਰ ਇੱਕ ਗੱਲ ਹੈ, ਮੈਂ ਸੇਵਾ ਬਹੁਤ ਕਰਦੀ ਐ ਤਾਂ ਮਨਜੀਤ ਬਾਈ। ਚਲੋ ਠੀਕ ਹੈ ਜੀ।
ਤੇ ਕਿਸੇ ਨੂੰ ਐਨ ਫੜਾਣਾ ਹੀ ਨਹੀਂ।
ਨਾਲੇ ਜੀ ਮੈਂ ਤੁਹਾਨੂੰ ਦੱਸ ਦਿੰਦਾ ਜੀ, ਮੇਰੀ ਉਹ ਭੈਣੋ ਅੱਜੇ ਦਵਾਈ ਲੈ ਕੇ ਆਈ ਹੈ ਵੀ ਮੂੰਹ ਪਰ ਫਿਣਸੀਆਂ ਹੁੰਦੀਆਂ, ਖੱਟਾ ਅਚਾਰ ਚਟਣੀ ਬੰਦ ਹੈ, ਬਾਹ ਖੱਟਾ ਨਹੀਂ ਜੀ ਹੈ ਪਾਣੀ ਤਾਂ ਬੰਦ ਨਹੀਂ।
ਮੇਰੀ ਕੋਈ ਡਾਕਟਰ ਨਹੀਂ ਨੇ ਦਵਾਈ।
ਤੁਸੀਂ ਕਰੋ ਜੀ ਇੰਜੋਏ। ਇਹ ਜਿਹੜਾ ਲਿਫਾਫਾ ਪਿਆ ਨਾ, ਇਹ ਤੁਹਾਡੇ ਵਾਸਤੇ ਹੀ ਹੈ ਜੀ। ਹੈਂ, ਆਪਣੇ ਸਬਸਕ੍ਰਾਈਬਰਾਂ ਨੂੰ ਵੀ ਪੁੱਛ ਲੈ ਕਰ ਬਾਈ। ਉਹ ਇਹਦਾ ਆਪਣਾ ਹੀ ਸਰ ਜਵਾ, ਉਹੀ ਬਹੁਤ ਹੈ,
ਹੋਰ ਫਿਰ ਤਾਂ ਮੈਂ ਸਾਰਾ ਖਾਈ ਨਾ ਜਾਂਦੀ।
ਇਹਦਾ ਆਪਣਾ ਹੀ ਨਹੀਂ ਸਰਦਾ ਨਿਆਣ ਜਦ ਤੱਕ।
ਅੱਜ ਮੈਂ ਹੁਣ ਆਪਣੀ YouTube ਫੈਮਿਲੀ ਨੂੰ ਕਿੱਦਾਂ
ਹਾਂ, ਹਾਂ, ਇੱਕ ਗੱਲ ਹੋਰ ਵੀ ਹੈ, ਇੱਕ ਗੱਲ ਹੋਰ ਵੀ ਹੈ ਬਾਈ, ਜਦ ਤਾਂ ਨਿਆਣਿਆਂ ਨੂੰ ਦੇਣੇ ਤੇ ਨਾ ਜਦ ਤਾਂ ਦੇ ਰਹੀ ਤੀ ਇੱਕ ਅੱਧੇ ਘੰਟੇ ਮੈਂ ਇੱਕ ਭਰ ਕੇ, ਹੁਣ ਆਪ ਖਾਣੇ ਧੜ ਧੜ ਭੰਨ ਭੰਨ ਕੇ ਭਰ ਕੇ।
ਕਦ ਖਾਇਆ ਮੈਂ ਹਜੇ?
ਮਾੜਾ ਛੇੜ ਤਾਂ ਲਓ, ਆਪਾਂ ਖਾ ਕੇ ਆਪਣਾ ਕੰਮ ਸਾਰ ਲਓ, ਕੱਲ ਤੇ ਨਹੀਂ ਰੇੜੀ ਲਾਣੀ, ਠੀਕ ਹੈ? ਬੰਦ ਕਰੋ ਦੁਕਾਨ, ਤੇਰੇ ਪਾ ਨਹੀਂ ਚੱਲਣੀ ਨਾਲੇ। ਤੂੰ ਆਪ ਤਾਂ ਕੱਲੀ ਉਹ 40 ਖਾ ਜਾਂਦੀ ਐ, ਤੂੰ ਵੇਚੂਗੀ ਕਿਆ?
ਆ ਜਾਓ, ਆ ਜਾਓ।
ਜੇ ਹਵਾ ਹੁਵਾ ਆ ਗਈ ਊਂੜ ਜਾਣਾ। ਚਲੋ ਠੀਕ ਹੈ ਜੀ, ਹੁਣ ਮੈਨੂੰ ਆਇਆ। ਲਓ ਜੀ, ਆਪਾਂ ਇੰਜੋਏ ਕਰਦੇ ਹਾਂ ਗੋਲ ਗੱਪਾ। ਦੇਖ ਵੀ ਪਾਣੀ ਦਾ ਤਾਂ ਅੱਧਾ ਭਰਿਆ ਵਾ, ਰਹਿਣ ਦੇ ਯਾਰ, ਰਹਿਣ ਦੇ।
ਜਿਹੜਾ ਹੁਣ ਬਾਹਰ ਨਿਕਲਿਆ ਉਹ ਮੈਂ ਵਿੱਚ ਕਰਨਾ।
ਪੈਂਚਰ ਲਾ ਗੋਲ ਗੱਪੇ ਨੂੰ, ਪੈਂਚਰ ਲਾ ਆਪਣੇ ਨੂੰ, ਲੀਕ ਕਿਉਂ ਹੋਇਆ ਉਹ?
ਹੁਣ ਮੈਂ ਸਾਈਕਲ ਵਾਲੇ ਕੋਲ।